ਸਾਰੇ ਹੀ ਧਰਮਾਂ ਨੂੰ ਫਤਿਹ ਜੀ। ਜਿਵੇਂ ਕਿ ਆਪਾਂ ਪਹਿਲਾਂ ਵੀ ਹਸਤ ਰੇਖਾ ਤੇ ਵੀਡੀਓ ਪਾਈ ਸੀਗੀ, ਅੱਜ ਆਪਾਂ ਗੁਰਮੁਖ ਸਿੰਘ ਜੀ ਤੋਂ ਅੰਗੂਠੇ ਦੇ ਬਾਰੇ ਫੇਰ ਸੁਣਾਂਗੇ ਜੀ, ਬਈ ਅੰਗੂਠੇ ਤੇ ਕਿਵੇਂ ਲਕੀਰਾਂ ਬੰਦੇ ਦੇ ਜੀਵਨ ਤੇ ਅਸਰ ਪਾਉਂਦੀਆਂ ਨੇ ਜੀ। ਆਓ ਜੀ ਸਾਰੇ ਸ਼ਰਵਣ ਕਰੀਏ।
ਅੱਜ ਆਪਾਂ ਵਿਚਾਰ ਕਰਾਂਗੇ ਅੰਗੂਠੇ ਉੱਤੇ, ਹਨਾ ਜੀ। ਇਹ ਸਾਨੂੰ ਬੜੀ ਪਾਵਰ ਆ, ਆਪਾਂ ਨੇ ਪਹਿਲਾਂ ਵੀਡੀਓ 'ਚ ਕਈ ਦੱਸਿਆ ਨਾ, ਇਹ ਮੰਗਲ ਦਾ ਕਾਰਕ ਨੇ। ਜਿਵੇਂ ਚਾਰ ਦੇ ਵਿੱਚ ਆਪਾਂ ਪੰਚਾਇਤ 'ਚ ਸਰਪੰਚ ਨੂੰ ਬੜਾ ਮੰਨਦੇ ਆ ਪੰਜਾਬੀ 'ਚ, ਤੇ ਉਦਾਂ ਹੀ ਇਹ ਅੰਗੂਠਾ ਜਿਹੜਾ ਸਾਰਿਆਂ ਨਾਲੋਂ ਬੜਾ ਹੈ, ਕਹਿ ਲਾ ਪਿਓ ਆ ਚਾਰਾਂ ਦਾ। ਤੇ ਅੰਗੂਠੇ ਦੇ ਵਿੱਚ ਸਾਰਾ ਕੁਛ ਮਤਲਬ ਸਮਾਇਆ ਹੋਇਆ, ਸਾਰੀ ਜ਼ਿੰਦਗੀ ਆ। ਜੇ ਆਪਾਂ ਇਹਨੂੰ ਹੀ ਦੇਖ ਕੇ ਚੱਲਦੇ ਆ, ਥੱਲੇ ਸ਼ੁੱਕਰ ਹੁੰਦਾ ਇਹਦੇ, ਹਨਾ, ਜੀਵਨ ਰੇਖਾ ਜਿਹੜੀ ਹੁੰਦੀ ਆ, ਕਿਸਮਤ ਰੇਖਾ, ਹਨਾ, ਉਹ ਸਾਰਿਆਂ ਨਾਲੋਂ ਬੜੀ ਹੁੰਦੀ ਆ, ਚੰਦ ਵਰਗਾ ਉਹਦਾ ਆਕਾਰ ਹੁੰਦਾ। ਤੇ ਉਹ ਸ਼ੁੱਕਰ ਦੇ ਮਤਲਬ ਮੰਗਲ ਦੇ ਥੱਲੇ ਸ਼ੁੱਕਰ ਆ। ਇਹਦੇ ਨਾਲ ਕਈ ਗ੍ਰਹਿ ਫਿਰ ਸੈੱਟ ਹੋ ਜਾਣੇ ਨੇ ਨਾ, ਜੇ ਆਪਾਂ ਆਕਾਰ ਅੰਗੂਠੇ ਤੋਂ ਸ਼ੁੱਕਰ ਤੱਕ ਦੇਖਦੇ ਹਾਂ। ਤੇ ਉਸ ਕਰਕੇ ਆਪਾਂ ਸ਼ੁੱਕਰ ਤੇ ਮੰਗਲ, ਜਿਹਦਾ ਸ਼ੁੱਕਰ ਤੇ ਮੰਗਲ ਹਨਾ, ਹੁਣ ਤੂੰ ਲਾ ਲਾ ਸਾਹਿਬ ਜਿਹਦਾ ਸ਼ੁੱਕਰ ਸਹੀ ਆ, ਉਹਦੇ ਸਾਰੇ ਗ੍ਰਹਿ ਤੱਤ ਸਹੀ ਨੇ।
ਹਾਂਜੀ।
ਹਾਂ, ਕਈ ਵਾਰੀ ਸਾਈਡ ਇਫੈਕਟ ਹਰ ਇੱਕ ਚ ਹੁੰਦਾ, ਜਿਵੇਂ ਆਪਾਂ ਸ਼ੁੱਕਰ ਚੋਂ ਕਹੀਏ ਸਾਰਾ ਜੀਵਨ ਨਿਕਲਦਾ, ਲੱਖਾਂ ਹੀ ਲਾਈਨਾਂ ਨਿਕਲਣੀਆਂ ਨੇ ਉਹ ਚੋਂ। ਕਦੇ ਉਹਨੇ ਤੈਨੂੰ ਡਾਊਨ ਕਰਨਾ, ਕਦੇ ਚੱਕਣਾ, ਕਦੇ ਕੁਛ ਕਰਨਾ, ਕਦੇ ਤੈਨੂੰ ਚੈੱਕ ਕਰਨਾ, ਹਨਾ। ਤੇ ਉਹ ਰੇਖਾਂ ਦਾ ਇੱਕ ਜੀਵਨ ਦੇ ਨਾਲ ਬਹੁਤ ਬੜਾ ਜੀਵਨ ਬੰਨਿਆ ਹੋਇਆ ਕਹਿ ਲਾ।
ਹੁਣ ਜੀ ਗੁਰਮੁਖ ਸਿੰਘ ਜੀ ਦੱਸਣਗੇ ਵੀ ਲੋਕ ਉਹਨਾਂ ਨੂੰ ਪੁੱਛਦੇ ਨੇ ਵੀ ਤੁਸੀਂ ਆਪਣੇ ਆਪ ਨੂੰ ਸ਼ਨੀ ਸਪੈਸ਼ਲਿਸਟ ਕਹਿੰਦੇ ਹੋ ਅਤੇ ਤੁਸੀਂ ਸ਼ੁੱਕਰ ਬਾਰੇ, ਸ਼ਨੀ ਬਾਰੇ, ਮੰਗਲ ਬਾਰੇ, ਮਤਲਬ ਹੋਰ ਵੀ ਗ੍ਰਹਿਾਂ ਬਾਰੇ ਫਿਰ ਦੱਸਦੇ ਹੋ, ਹੈ ਨਾ। ਅਤੇ ਉਹ ਦੱਸਦੇ ਨੇ ਵੀ ਸਾਰੇ ਗ੍ਰਹਿ ਜਿਹੜੇ ਨੇ ਵੱਖ ਵੱਖ ਨੇ, ਪਰ ਤੁਸੀਂ ਕਹਿ ਸਕਦੇ ਹੋ ਵੀ ਉਹਨਾਂ ਨੇ ਸਾਰਿਆਂ ਨੂੰ ਅਰਾਧਿਆ ਹੋਇਆ ਅਤੇ ਉਹ ਕਰਕੇ ਸਾਰਿਆਂ 'ਤੇ ਕਿਵੇਂ ਕੀ ਕਿਹੜੇ ਗ੍ਰਹਿ ਨੂੰ ਮਨਾਉਣਾ ਉਹ ਜਾਣਦੇ ਨੇ ਜੀ। ਅਤੇ ਆਓ ਜੀ ਬਾਕੀ ਆਪਾਂ ਉਹਨਾਂ 'ਤੇ ਹੀ ਸੁਣੀਏ।
ਵੀ ਕਈ ਵਾਰ ਅਗਲਾ ਕਹਿ ਦਿੰਦਾ ਵੀ ਹਾਂ ਵੀ ਕਈ ਵਾਰੀ ਤੁਸੀਂ ਕਹਿੰਦੇ ਹੋ ਸ਼ਨੀਦੇਵ ਦੇ ਸਪੈਸ਼ਲਿਸਟ ਆ, ਉਹ ਇੱਕ ਅਲੱਗ ਆ, ਉਹ ਇੱਕ ਅਲੱਗ ਕਹਾਣੀ ਆ ਨਾ। ਤੇ ਜਿਹੜਾ ਮੰਗਲ ਆ ਉਹ ਇੱਕ ਅਲੱਗ ਆ, ਜਿਹੜਾ ਸ਼ੁੱਕਰ ਆ ਉਹ ਇੱਕ ਅਲੱਗ ਆ। ਉਹਦਾ ਸ਼ਨੀਦੇਵ ਨਾਲ, ਮੰਗਲ ਨਾਲ, ਸ਼ੁੱਕਰ ਨਾਲ, ਇਹਨਾਂ ਨੇ ਗ੍ਰਹਿ ਕੇ ਗ੍ਰਹਿਾਂ ਨੇ ਬੈਠ ਕੇ, ਜਿਵੇਂ ਹੁਣ ਕਈ ਮਹੀਨੇ ਲਈ ਗ੍ਰਹਿ ਚੱਲਦੇ ਨੇ, ਡੇਢ ਮਹੀਨੇ ਲਈ ਹੁੰਦੇ ਨੇ ਵੈਸੇ, ਤੇ ਕਈ ਡੇਢ ਸਾਲ ਡੇਢ ਹਫ਼ਤਾ, ਉਹ ਹਿਸਾਬ ਨਾਲ ਉਹਨਾਂ ਨੇ ਫਲ ਦੇਣਾ ਹੁੰਦਾ ਨਾ। ਜੇ ਆਪਾਂ ਉਹ ਚੀਜ਼ ਤੁਹਾਡੇ ਮੂਹਰੇ ਪੇਸ਼ ਕਰਦੇ ਹਾਂ ਜਿਹੜੀ ਆਪਾਂ ਨੂੰ ਗੁਰੂਆਂ ਨੇ ਦਿੱਤੀ ਆ, ਇਹ ਨਹੀਂ ਕਹਿੰਦਾ ਵੀ ਜਿਹੜੇ ਹੋਰ ਨੇ ਉਹਨਾਂ ਨੂੰ ਨਹੀਂ, ਉਹਦੇ ਆਪਣੇ ਗੁਰੂ ਉਹ ਹਿਸਾਬ ਨਾਲ ਹੋਣਗੇ ਤੇ ਸਾਡੇ ਗੁਰੂ ਵੀ ਗੁਰੂ ਨੇ ਨਾ।
ਹੂੰ
ਤੇ ਉਹ ਗੱਲ ਆ ਵੀ ਆਪਣੇ ਗੁਰੂ ਦੀ ਵਿਦਿਆਲਾ ਵਿੱਚ ਬੈਠ ਕੇ ਆਪਾਂ ਇਹ ਜੋ ਵੀ ਪਬਲਿਕ ਨਾਲ ਗੱਲ ਕਰਦੇ ਹਾਂ ਵੀ ਇਹ ਅਹਿੰਸਾ ਨਹੀਂ ਹੈ, ਹਨਾ, ਵੀ ਇਹ ਵੀ ਨਹੀਂ ਆਪਣਾ ਮਿੱਤਰਤਾ, ਆਪਾਂ ਨੇ ਆਪਾਂ ਜੋ ਕਰਨਾ ਆ ਉਹ ਦੱਸ ਰਹੇ ਹਾਂ ਅਗਲੇ ਨੂੰ, ਕੋਈ ਬਹਿਸ ਨਹੀਂ ਇਹਦੇ ਵਿੱਚ, ਹਨਾ ਜੀ। ਜਿਹੜਾ ਚਾਹੁੰਦਾ ਵੀ ਉਹ ਆਪਣੇ ਨਾਲ ਕਰ ਸਕਦਾ ਗੱਲਬਾਤ। ਇਹ ਆਪਾਂ ਬੇਨਤੀਆਂ ਪਹਿਲਾਂ ਤੋਂ ਚੱਲਦੇ ਹਾਂ, ਜਿੱਦਾਂ YouTube ਆਪਾਂ ਨੇ ਬਣਾਇਆ ਵੀਰੇ ਚਰਨਜੀਤ। ਇਸ ਕਰਕੇ ਗ੍ਰਹਿ ਜਿਹੜਾ ਸ਼ੁੱਕਰ ਆ ਉਹ ਇੱਕ ਅਲੱਗ ਆ, ਉਹਦਾ ਗੁਰੂ ਅਲੱਗ ਆ, ਉਹਦੇ ਨਕਸ਼ਤਰ ਅਲੱਗ ਨੇ, ਜਿਵੇਂ ਆਪਾਂ ਗੱਲਾਂ ਕਰਦੇ ਹੁੰਦੇ ਹਾਂ।
ਹੂੰ
ਇਸ ਕਰਕੇ ਇਹਦੇ ਵਿੱਚ ਬਹਿਸ ਨਹੀਂ ਹੈਗੀ, ਆਪਾਂ ਤਾਂ ਕਹਿੰਦੇ ਆ ਬਹਿਸਣ ਯੋਗ ਹੀ ਨਹੀਂ ਹੈਗੀ ਅਸੀਂ, ਹਨਾ।
ਹਾਂਜੀ।
ਸਾਡੇ ਗੁਰੂਆਂ ਨੇ ਦੱਸਿਆ ਵੀ ਵੀ ਜੋ ਅਸੀਂ ਕਹਿੰਦੇ ਆ ਉਹ ਵੀ ਇਹ ਸੱਚ ਆ, ਹਨਾ, ਇਹ ਹੰਕਾਰ ਨਹੀਂ ਗਾ। ਆਪਣੇ ਮਾਤਾ ਪਿਤਾ ਮਿੱਤਰਾਂ ਤੇ ਵਿਸ਼ਵਾਸ ਹੁੰਦਾ ਤਾਂ ਹੀ ਉਹ ਟੀਚਰ ਨੂੰ ਵਿਸ਼ਵਾਸ ਹੁੰਦਾ ਵੀ ਇਹ ਇੰਨੇ ਨੰਬਰ ਲਊਗੇ। ਉਹ 'ਚ ਕਾਹਦਾ ਹੰਕਾਰ ਹੋ ਗਿਆ? ਸਟੂਡੈਂਟ ਨੇ ਪੜ੍ਹਿਆ, ਮਾਸਟਰ ਨੇ ਪੜ੍ਹਾਇਆ, ਉਹ ਮਾਸਟਰ ਵੀ ਤਰ ਗਿਆ, ਸਟੂਡੈਂਟ ਨੇ ਤਾਂ ਤਰਨਾ ਹੀ ਸੀ।
ਤੇ ਹੁਣ ਜੀ ਇੱਕ ਗੱਲ ਹੋਰ ਸੁਣਨੇ ਵਾਲੀ ਹੈ, ਗੁਰਮੁਖ ਸਿੰਘ ਜੀ ਦੱਸਦੇ ਨੇ ਬਈ ਉਹ ਇਕੱਲਾ ਹਸਤ ਰੇਖਾ ਨਹੀਂ, ਬਈ ਸਰੀਰ ਦੀ ਕੋਈ ਵੀ ਰੇਖਾ, ਹੋਰ ਵੀ ਰੇਖਾਵਾਂ ਦੇਖ ਕੇ ਉਹ ਬੰਦੇ ਦੇ ਜੀਵਨ ਬਾਰੇ ਦੱਸ ਸਕਦੇ ਨੇ ਜੀ।
ਇਹ ਅਲੱਗ-ਅਲੱਗ ਗ੍ਰਹਿਾਂ ਤੇ ਅਲੱਗ-ਅਲੱਗ ਜਿਹੜੇ ਹੱਥਾਂ ਦੇ ਵਿੱਚ ਆਕਾਰ ਨੇ, ਜਾਂ ਮੱਥੇ ਤੇ, ਅੱਖ ਤੇ, ਨੱਕ ਤੇ, ਕੰਨਾਂ ਤੇ, ਗੱਲਾਂ ਤੇ, ਬੁੱਲਾਂ ਤੇ, ਹਨਾ, ਇਹਦੇ ਬਾਰੇ ਆਪਾਂ ਪਾਉਂਦੇ ਰਹਾਂਗੇ। ਇੱਦਾਂ ਨਹੀਂ ਵੀ ਆਪਾਂ ਇਕੱਲੇ ਹੱਥ ਦੇ ਹੀ ਆ। ਆਪਣੇ ਕੋਲ ਡਿਗਰੀਆਂ ਨੇ ਰੱਬ ਦੀ ਕਿਰਪਾ ਨਾਲ, ਹਨਾ। ਉਹ ਡਿਗਰੀ ਆ ਜਿਹੜੀ ਉਹ ਦਿਖਦੀ ਨਹੀਂ ਹੈ ਨਾ, ਵੀ ਉਹ ਅਸੀਂ ਉਹਨਾਂ ਨੂੰ ਡਿਗਰੀਆਂ ਨਹੀਂ ਦਿਖਾ ਸਕਦੇ। ਜੋ ਕਲਾ ਸੀਗੀ ਉਹ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਵੀ ਇਹ ਹੈਗੀ ਆ। ਇੱਕ ਰੇਖਾ ਦੇ ਵਿੱਚ, ਇੱਕ ਗ੍ਰਹਿ ਦੇ ਵਿੱਚ ਜੀਵਨ ਹੁੰਦਾ। ਐ ਨਹੀਂ ਹੁੰਦਾ ਵੀ ਮੇਰਾ ਜਿਵੇਂ ਸ਼ਨੀ ਮਹਾਰਾਜ ਦੀ ਕਿਰਪਾ ਨਾਲ ਗੁਰਮੁਖ ਸਿੰਘ ਆ ਮੇਰਾ, ਹਨਾ, ਤੇ ਕੁੰਭ ਰਾਸ਼ੀ ਬਣ ਗਈ। ਇਹ ਕੁੰਭ ਰਾਸ਼ੀ ਦਾ ਬੰਨਿਆ ਨਹੀਂ ਹੋਇਆ ਵੀ ਹਾਂ ਵੀ ਉਹੀ ਲੱਛਣ ਹੋਣਗੇ, ਉਹਦਾ ਉਤਰਾਅ ਚੜ੍ਹਾਅ ਹਰ ਇੱਕ ਗ੍ਰਹਿ ਨੇ ਕਰਨਾ। ਉਸ ਕਰਕੇ ਆਪਾਂ ਕਹਿੰਦੇ ਹਾਂ ਵੀ ਜਿਹਨੇ ਕੋਈ ਚਾਹਵਾਨ ਹੋਵੇ ਉਹ ਆਪਣੇ ਨਾਲ ਪਿਆਰ ਨਾਲ, ਹਨਾ, ਆਪਣਾ ਨਵਾ ਮਤਲਬ ਦੁੱਖ ਸੁੱਖ ਸਾਂਝਾ ਕਰ ਸਕਦਾ, ਹਨਾ, ਵੀ ਅੱਜ ਦਾ ਮੈਨੂੰ ਇੱਦਾਂ, ਹਨਾ।
ਹੂੰ।
ਤੇ ਸਾਰੇ ਧਰਮਾਂ ਨੂੰ ਫਤਿਹ। ਮਹਾਮਾਈ ਅੰਗ ਰਖਸ਼ਣੀ ਸ਼ਨੀਦੇਵ ਸਾਰੇ ਸਾਡੇ, ਹਨਾ, ਜਿਹੜੇ ਸੰਗਠਨ ਨਾਲ ਜੁੜੇ ਹੋਏ ਨੇ, ਗੁਰੂ ਤੋਂ ਲੈ ਕੇ, ਹਨਾ, ਥੱਲੇ ਤੱਕ ਬੱਚਿਆਂ ਤੱਕ, ਉਹਨਾਂ ਦਾ ਵਧੀਆ ਖੁਸ਼ਹਾਲ ਜੀਵਨ ਹੋਵੇ।
ਹੂੰ।
ਧਰਮ ਦੇ ਉੱਤੇ ਨਹੀਂ, ਆਪਾਂ ਧਰਮ ਤੇ ਤਾਂ ਬਹਿਸ ਹੀ ਨਹੀਂ ਇਹਦੇ ਵਿੱਚ, ਹਨਾ। ਸਾਰੇ ਧਰਮਾਂ ਨੂੰ ਫਤਿਹ।